ਸਭ ਕੁਝ ਭੁੱਲਿਆ ਜਾ ਸਕਦਾ ਹੈ, ਪਰ ਆਪਣਿਆਂ ਦਾ ਦੂਰ ਹੋਣਾ ਨਹੀਂ। ਬੀਤੀ ਰਾਤ ਮਸ਼ਹੂਰ ਪੰਜਾਬੀ ਗਾਇਕ Khan Saab ਦੀ ਮਾਤਾ ਦਾ ਦੇ*ਹਾਂਤ ਹੋ ਗਿਆ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ Khan Saab ਦੀ ਮਾਤਾ ਬਿਮਾਰ ਚੱਲ ਰਹੇ ਸੀ, ਬਿਮਾਰੀ ਦੇ ਨਾਲ ਜੂਝ ਰਹੇ ਸੀ, ਤਾਂ ਬੀਤੀ ਰਾਤ ਉਹਨਾਂ ਨੇ ਅੰਤਿਮ ਸਾਹ ਲਏ ਨੇ। ਹਾਲਾਂਕਿ ਖਾਨ ਸਾਹਿਬ ਫਿਲਹਾਲ ਵਿਦੇਸ਼ ਵਿੱਚ ਸੀ ਜਦੋਂ ਉਹਨਾਂ ਨੂੰ ਇਸ ਖਬਰ ਦਾ ਪਤਾ ਲੱਗਾ ਹੈ। ਉਹਨਾਂ ਦਾ ਕੈਨੇਡਾ ਟੂਰ ਸੀ, ਕੈਨੇਡਾ ਦੇ ਵਿੱਚ ਕਾਫੀ ਸਾਰੇ ਸ਼ੋਅ ਦੀ ਕਾਫੀ ਲੰਬੇ ਸਮੇਂ ਤੋਂ ਖਾਨ ਸਾਹਿਬ ਪਲੈਨਿੰਗ ਵੀ ਕਰ ਰਹੇ ਸੀ, ਪਰ ਜਦੋਂ ਇਸ ਤਰ੍ਹਾਂ ਦੀ ਖਬਰ ਖਾਨ ਸਾਹਿਬ ਨੂੰ ਮਿਲਦੀ ਹੈ ਤਾਂ ਰਾਤੋਂ ਰਾਤ ਆਪਣੇ ਸਾਰੇ ਸ਼ੋਅ ਰੱਦ ਕਰਕੇ ਖਾਨ ਸਾਹਿਬ ਨੂੰ ਵਾਪਸ ਆਉਣਾ ਪੈਂਦਾ ਹੈ। ਸੋ ਫਿਲਹਾਲ ਉਹਨਾਂ ਖਾਨ ਸਾਹਿਬ ਜਿਹੜੇ ਨੇ ਆਪਣੇ ਘਰ ਪਹੁੰਚੇ ਨਹੀਂ ਨੇ, ਉਸ ਸਫ਼ਰ ਦੇ ਵਿੱਚ ਨੇ, ਪਰ ਜਦੋਂ ਉਹ ਘਰ ਪਹੁੰਚਦੇ ਨੇ ਤਾਂ ਉਹਨਾਂ ਦੀ ਮਾਤਾ ਨੂੰ ਸਪੁਰਦੇ ਖਾਕ ਕੀਤਾ ਜਾਵੇਗਾ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਮਾਤਾ ਕਾਫੀ ਲੰਬੇ ਸਮੇਂ ਤੋਂ ਬਿਮਾਰ ਵੀ ਚੱਲ ਰਹੀ ਸੀ, ਪਰ ਅਚਾਨਕ ਬੀਤੀ ਰਾਤ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਤਾਂ ਹਸਪਤਾਲ ਦੇ ਵਿੱਚ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਖਰੀ ਸਾਹ ਲਏ ਨੇ, ਦਮ ਤੋੜਿਆ। ਤੇ ਜਦੋਂ ਇਸ ਤਰ੍ਹਾਂ ਦੀ ਖਬਰ ਖਾਨ ਸਾਹਿਬ ਨੂੰ ਮਿਲਦੀ ਹੈ, ਬਹੁਤ ਦੁਖੀ ਹੁੰਦਾ ਹੈ ਮਨ ਤੇ ਰਾਤੋਂ ਰਾਤ ਉਹਨਾਂ ਨੂੰ ਉੱਥੋਂ ਦੀ ਤੁਰਨਾ ਪੈਂਦਾ ਹੈ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਖਾਨ ਸਾਹਿਬ ਆਪਣੇ ਕੈਨੇਡਾ ਦੇ ਇਹਨਾਂ ਸ਼ੋਜ਼ ਨੂੰ ਲੈ ਕੇ ਕਾਫੀ ਐਕਸਾਈਟਿਡ ਵੀ ਸੀ, ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਪੋਸਟ ਵੀ ਪਾ ਰਹੇ ਸੀ। ਹਾਲਾਂਕਿ 26 ਤਰੀਕ ਅੱਜ ਸਰੀ ਦੇ ਵਿੱਚ ਉਹਨਾਂ ਦਾ ਸ਼ੋਅ ਹੋਣਾ ਸੀ, ਜਿਸ ਦੇ ਲਈ ਉਹ ਕਾਫੀ ਐਕਸਾਈਟਿਡ ਸੀ, ਤੇ ਉੱਥੇ ਹੀ 27 ਤਰੀਕ ਨੂੰ ਕੈਲਗਰੀ ਦੇ ਵਿੱਚ ਉਹਨਾਂ ਦਾ ਸ਼ੋਅ ਹੋਣਾ ਸੀ। ਤਾਂ ਦੋ ਸ਼ੋਅ ਲਗਾਤਾਰ ਸੀ ਤੇ ਉਸ ਤੋਂ ਬਾਅਦ 4 ਅਕਤੂਬਰ ਨੂੰ ਉਹਨਾਂ ਨੇ ਵਾਪਸ ਜਿਹੜਾ ਭਾਰਤ ਮੁੜਨਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 4 ਅਕਤੂਬਰ ਦੀ ਥਾਂ ਖਾਨ ਸਾਹਿਬ ਨੂੰ ਅੱਜ ਹੀ ਵਾਪਸ ਆਉਣਾ ਪੈ ਰਿਹਾ ਹੈ, ਜਦੋਂ ਇਸ ਤਰ੍ਹਾਂ ਦਾ ਦੁੱਖਾਂ ਦਾ ਪਹਾੜ ਖਾਨ ਸਾਹਿਬ ਦੇ ਉੱਤੇ ਟੁੱਟਦਾ ਹੈ। ਹਾਲਾਂਕਿ ਜਿਹੜੇ ਉੱਥੇ ਉਹਨਾਂ ਦੇ ਚਾਹਣ ਵਾਲੇ ਸੀ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਖਾਨ ਸਾਹਿਬ ਦਾ ਇੰਤਜ਼ਾਰ ਕਰ ਰਹੇ ਸੀ, ਅੱਜ ਇਸ ਤਰ੍ਹਾਂ ਦੀ ਮਾਸੂਮੀਅਤ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਹਾਂ ਕਿ ਦੁੱਖ ਜਿਹੜਾ ਹੈ ਉਹਨਾਂ ਚਾਹਵਾਨਾਂ ਨੂੰ ਵੀ ਇਸ ਤਰ੍ਹਾਂ ਦਾ ਜ਼ਰੂਰ ਲੱਗਾ ਹੈ ਕਿ ਖਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਨਾਲ ਵਾਪਸ ਜਾਣਾ ਪੈ ਰਿਹਾ। ਸੋ ਪਿੱਛੇ ਜਿਹੇ ਇਹ ਵੀ ਦੱਸ ਦਈਏ ਕਿ ਖਾਨ ਸਾਹਿਬ ਦੇ ਵੱਲੋਂ ਆਪਣੇ ਇੱਕ ਸ਼ੋਅ ਦਾ ਵੈਨਿਊ ਚੇਂਜ ਕਰਵਾਉਣਾ ਪਿਆ ਸੀ, ਉਹ ਵੀ ਇਸ ਕਰਕੇ ਕਿਉਂਕਿ ਖਾਨ ਸਾਹਿਬ ਨੂੰ ਚਾਹਣ ਵਾਲਿਆਂ ਦੀ ਗਿਣਤੀ ਕੁਝ ਇਸ ਤਰ੍ਹਾਂ ਦੇ ਨਾਲ ਵੱਧ ਗਈ ਸੀ ਕਿ ਉਹ ਹਾਲ ਜਿਹੜਾ ਹੈ ਉਹ ਛੋਟਾ ਪੈ ਗਿਆ ਸੀ। ਇਸ ਕਾਰਨ ਕਰਕੇ ਵੈਨਿਊ ਜਿਹੜਾ ਹੈ ਉਸ ਚੇਂਜ ਕਰਵਾਉਣਾ ਪਿਆ ਸੀ ਕੈਲਗਰੀ ਦਾ। ਪਰ ਅੱਜ ਉਹਨਾਂ ਚਾਹਣ ਵਾਲਿਆਂ ਨੂੰ ਕਹਿ ਸਕਦੇ ਹਾਂ ਕਿ ਖਾਨ ਸਾਹਿਬ ਨੂੰ ਇਸ ਚੀਜ਼ ਦਾ ਇੰਨਾ ਦੁੱਖ ਹੈ ਕਿ ਉਹਨਾਂ ਨੂੰ ਬਿਨਾਂ ਸ਼ੋਅ ਕੀਤੇ ਵਾਪਸ ਆਣਾ ਪਿਆ, ਉਹ ਵੀ ਇਸ ਮਜਬੂਰੀ ਦੇ ਚੱਲਦੇ। ਸੋ ਬੀਤੀ ਰਾਤ ਖਾਨ ਸਾਹਿਬ ਦੇ ਉੱਤੇ, ਖਾਨ ਸਾਹਿਬ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਉਹਨਾਂ ਦੀ ਮਾਤਾ ਜਿਹੜੇ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ ਜਦੋਂ ਖਾਨ ਸਾਹਿਬ ਪਹੁੰਚਦੇ ਨੇ, ਖਾਨ ਸਾਹਿਬ ਦੇ ਪਹੁੰਚਣ ਦੇ ਮਗਰੋਂ ਹੀ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਵੇਗਾ। ਸੋ ਤਸਵੀਰਾਂ ਕਹਿ ਸਕਦੇ ਹਾਂ ਕਿ ਖਾਨ ਸਾਹਿਬ ਦੀ ਮਾਤਾ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਫਿਲਹਾਲ ਕਾਫੀ ਆ ਰਹੀਆਂ ਨੇ। ਉਹਨਾਂ ਦੀਆਂ ਪਿਆਰ ਭਰੀਆਂ ਵੀਡੀਓਜ਼, ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਉਹਨਾਂ ਦੇ ਚਾਹਣ ਵਾਲੇ ਸਾਂਝੀਆਂ ਕਰਦੇ ਹੋਏ ਜ਼ਰੂਰ ਨਜ਼ਰ ਆਏ ਨੇ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।